ਅਸੀਂ ਘਰ ਬੈਠੇ ਸੀ, 12:45 ਦਾ ਟਾਈਮ ਹੈਗਾ ਸੀ ਤੇ ਸਾਨੂੰ ਕਹਿਣ ਆਏ ਸੀ ਵੀ ਤੁਹਾਡੇ ਭਰਾ ਨੂੰ ਕੁੱਟੀ ਜਾ ਰਹੇ ਨੇ ਪੁਲਿਸ ਵਾਲੇ, ਤੇ ਅਸੀਂ ਭੱਜ ਕੇ ਗਏ। ਪਹਿਲਾਂ ਤਾਂ ਉਹਨਾਂ ਨੂੰ ਬਹੁਤ ਕੁੱਟਿਆ ਜਾ ਰਿਹਾ ਸੀ, ਪਿੱਛੇ ਅਸੀਂ ਬਾਅਦ ਚ ਗਏ ਤਾਂ ਫਿਰ ਵੀ ਕੁੱਟੀ ਜਾ ਰਹੇ ਸੀ। ਅਸੀਂ ਛੁਡਾਉਣ ਗਏ ਸੀ ਤੇ ਉੱਥੇ ਪੁਲਿਸ ਵਾਲੇ ਸੀ ਤੇ ਸਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਵੀਡੀਓ ਬਣਾਓ, ਅਸੀਂ ਬਣਾ ਰਹੇ ਸੀ ਤੇ ਸਾਡੇ ਤੇ ਉਹਨਾਂ ਨੇ ਝੂਠਾ ਪਰਚਾ ਪਾਤਾ ਮੇਰੇ ਤੇ, ਤੇ ਮੇਰੀ ਲਾਈਫ ਸਾਰੀ ਖਰਾਬ ਹੋ ਜਾਣੀ ਹੈ। ਤੇ
ਤੁਸੀਂ ਕੀ ਕਰ ਰਹੇ ਹੋ? ਤੁਸੀਂ ਕੀ ਕਰਦੇ ਹੋ? ਪੜ੍ਹਦੇ ਹੋ?
ਮੈਂ ਬੀਏ ਕਰ ਰਹੀ ਹਾਂ। ਤੇ ਇਸ ਕਾਰਨ ਮੈਂ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਲਾਈਫ ਖਰਾਬ ਹੋ ਸਕਦੀ ਹੈ ਤੇ ਇਸ ਲਈ ਕਿ ਮੇਰਾ ਝੂਠਾ ਪਰਚਾ ਪਾਇਆ ਗਿਆ, ਉਹ ਰੱਦ ਕਰ ਦਿੱਤਾ ਜਾਵੇ।
ਹੋਇਆ ਜੀ।
ਕੁੜੀਆਂ ਨੂੰ ਚੱਕ ਕੇ ਲੈ ਗਏ ਨੇ ਬਿਨਾਂ ਵਜ੍ਹਾ ਤੋਂ। ਛੁਡਾਣਾ ਤਾਂ ਸੀਗਾ, ਹੁਣ ਸਿਵਲ ਚ ਆਏ ਨੇ ਵਰਦੀ।
ਰਿਪੋਰਟ ਹੈਗੀ ਆ, ਜਿਹੜਾ ਕਿ ਮੇਰਾ, ਇਹ ਮੇਰਾ ਬੱਚਾ ਹੈਗਾ ਕਿ ਹਾਂ ਵੀ 1 ਮਹੀਨੇ ਦਾ, ਠੀਕ ਹੈ, 3 ਜੁਲਾਈ ਨੂੰ ਮੇਰਾ ਆਪਰੇਸ਼ਨ ਹੋਇਆ, ਵੱਡਾ ਆਪਰੇਸ਼ਨ ਹੋਇਆ ਹੈ ਤੇ ਜਿੰਨੇ ਵੀ
ਬਣਾ, ਕੋਈ ਗੱਲ
ਬਣਾ ਦੇ, ਫੋਨ ਕਾਹਦੇ ਕੋਲ ਖੋਹੰਦਾ ਪਿਆ ਯਾਰ? ਅਬ ਤੂੰ ਬਣਾ, ਵੀਡੀਓ ਬਣਾ, ਫੋਨ ਬਣਾ, ਬਣਾ। ਸਾਡਾ ਬਾਂਹ ਛੱਡੋ ਯਾਰ। ਬਾਂਹ ਛੱਡੋ ਯਾਰ, ਤੁਹਾਨੂੰ ਇਹ ਕੀ ਕਹਿਤਾ? ਅਸੀਂ ਖੜੇ ਕੋਟੀ।
ਮੇਰਾ ਹਸਬੈਂਡ, ਮੇਰਾ ਫੋਨ ਫੜਾਓ ਚਲੋ।
ਇਹ ਥੋੜੀ ਗੱਲ, ਤੁਸੀਂ ਬਾਹਾਂ ਤੋੜ ਦੇਣੀਆਂ ਨੇ। ਇਧਰੋਂ ਆ ਕੇ ਪੁੱਤਰ ਵੀਡੀਓ ਬਣਾ।
ਬਣਾ ਦੀ ਵੀ, ਬਣਾ ਦੀ।
ਬਣਾ, ਬਣਾ। ਪੁੱਤਰ ਉਹਦਾ ਮੋਬਾਈਲ ਫੜਾ, ਮੈਂ ਵੀਡੀਓ ਬਣਾਉਣਾ। ਦੱਸ ਕਿਹੜਾ ਸਮਾਨ ਬਰਾਮਦ ਕੀਤਾ, ਵਿਖਾ। ਬਰਾਮਦੀ ਵਿਖਾ, ਸਮਾਨ ਦੀ ਵਿਖਾ। ਤੇਰਾ ਨਾਂ ਕੀ ਹੈ? ਤੂੰ ਆਪਦਾ ਨਾਂ ਦੱਸ, ਤੇਰਾ ਕੀ ਨਾਂ ਹੈ? ਦੱਸ ਆਪਦਾ ਫੋਨ ਦੇਣ ਵਾਲੇ। ਤੇਰਾ ਨਾਂ ਕੀ? ਤੂੰ ਜ਼ਿਆਦਾ ਬੋਲਣਾ, ਮਨਜਿੰਦਰ ਕੁਮਾਰ। ਬੋਲ ਇਹਦੇ ਵਿੱਚ ਵਿਖਾ। ਤੈਨੂੰ ਤਾਂ ਅਸੀਂ ਜਾਣਦੇ ਹਾਂ ਚੰਗੀ ਤਰ੍ਹਾਂ।
ਜਦੋਂ ਪੁੱਛਣਗੇ ਨਾ ਉਦੋਂ। ਕੀ ਨਾਮ ਤੁਹਾਡਾ?
ਮੇਰਾ ਨਾਮ ਅਨੀਸ਼ਾ ਰਾਣੀ ਹੈ।
ਹਾਂਜੀ।
ਤੇ
ਅਨੀਸ਼ਾ, ਕੀ ਹੋਇਆ ਜਿਹੜੀ ਤੁਹਾਡੀ ਕੁੱਟ, ਜਿਹੜੀ ਤੁਹਾਡਾ ਪੁਲਿਸ ਨੇ ਜਿਹੜਾ ਤੁਹਾਡੇ ਤੇ ਪਰਚਾ ਦਿੱਤਾ?
ਅਸੀਂ ਘਰ ਬੈਠੇ ਸੀ, 12:45 ਦਾ ਟਾਈਮ ਹੈਗਾ ਸੀ ਤੇ ਸਾਨੂੰ ਕਹਿਣ ਆਏ ਸੀ ਵੀ ਤੁਹਾਡੇ ਭਰਾ ਨੂੰ ਕੁੱਟੀ ਜਾ ਰਹੇ ਨੇ ਪੁਲਿਸ ਵਾਲੇ, ਤੇ ਅਸੀਂ ਭੱਜ ਕੇ ਗਏ। ਪਹਿਲਾਂ ਤਾਂ ਉਹਨਾਂ ਨੂੰ ਬਹੁਤ ਕੁੱਟਿਆ ਜਾ ਰਿਹਾ ਸੀ, ਪਿੱਛੇ ਅਸੀਂ ਬਾਅਦ ਚ ਗਏ ਤਾਂ ਫਿਰ ਵੀ ਕੁੱਟੀ ਜਾ ਰਹੇ ਸੀ। ਅਸੀਂ ਛੁਡਾਉਣ ਗਏ ਸੀ ਤੇ ਉੱਥੇ ਪੁਲਿਸ ਵਾਲੇ ਸੀ ਤੇ ਸਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਵੀਡੀਓ ਬਣਾਓ, ਅਸੀਂ ਬਣਾ ਰਹੇ ਸੀ ਤੇ ਸਾਡੇ ਤੇ ਉਹਨਾਂ ਨੇ ਝੂਠਾ ਪਰਚਾ ਪਾਤਾ ਮੇਰੇ ਤੇ, ਤੇ ਮੇਰੀ ਲਾਈਫ ਸਾਰੀ ਖਰਾਬ ਹੋ ਜਾਣੀ ਹੈ। ਤੇ
ਤੁਸੀਂ ਕੀ ਕਰ ਰਹੇ ਹੋ? ਤੁਸੀਂ ਕੀ ਕਰਦੇ ਹੋ? ਪੜ੍ਹਦੇ ਹੋ?
ਮੈਂ BA ਕਰ ਰਹੀ ਹਾਂ।
ਹਾਂ ਹਾਂ।
ਤੇ ਇਸ ਕਾਰਨ ਮੈਂ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਲਾਈਫ ਖਰਾਬ ਹੋ ਸਕਦੀ ਹੈ ਤੇ ਇਸ ਲਈ ਕਿ ਮੇਰੇ ਤੇ ਝੂਠਾ ਪਰਚਾ ਪਾਇਆ ਗਿਆ, ਉਹ ਰੱਦ ਕਰ ਦਿੱਤਾ ਜਾਵੇ।
ਤੁਹਾਡਾ ਕੀ ਗੁਨਾਹ ਸੀਗਾ?
ਮੇਰਾ ਤਾਂ ਗੁਨਾਹ ਕੋਈ ਨਹੀਂ ਸੀ, ਮੈਨੂੰ ਤਾਂ ਕਿਸੇ ਨੇ ਕਿਹਾ ਸੀ ਵੀ ਵੀਡੀਓ ਬਣਾਉਣ ਲਈ ਤੇ ਮੈਂ ਬਣਾ ਰਹੀ ਸੀ। ਮੈਨੂੰ ਨਹੀਂ ਪਤਾ ਵੀ ਇੰਨਾ ਸਭ ਹੋ ਜਾਏਗਾ ਤੇ ਨਾ ਅਸੀਂ ਕਦੇ ਇਸ ਪੰਗੇ 'ਚ ਕਦੇ ਪਏ।
ਥਾਣੇ ਤੁਹਾਨੂੰ ਵੀ ਨਾਲ ਲੈ ਕੇ ਗਏ ਸੀ?
ਥਾਣੇ ਤਾਂ ਨਹੀਂ ਸਾਨੂੰ ਲੈ ਕੇ ਗਏ, ਬਟ ਸਾਡੇ ਤੇ ਪਰਚਾ ਮੇਰੇ ਤੇ ਪਾਇਆ ਗਿਆ ਹੈ।
ਠੀਕ। ਹੁਣ ਮੰਗ ਹੈ ਵੀ ਇਹਦਾ ਇਨਸਾਫ ਮਿਲਣਾ
ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹਾਂਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ?
ਜੀ, ਮੇਰਾ ਨਾਮ ਮੋਨਿਕਾ ਰਾਣੀ ਹੈਗਾ। ਮੈਂ ਮੋਹਨ ਕੇ ਉਤਾੜ ਵਿਆਹੀ ਹੋਈ ਹਾਂ ਇੱਥੇ। ਹਾਂਜੀ।
ਤੇ ਕੀ ਗੱਲਬਾਤ ਹੋਈ? ਤੁਸੀਂ ਪਹਿਲਾਂ ਗਰਭਵਤੀ ਸੀ?
ਹਾਂਜੀ।
ਹਾਂ, ਡਿਲੀਵਰੀ ਹੋਈ ਸੀ ਬੱਚੇ ਦੀ?
ਹਾਂਜੀ, ਮੇਰੀ ਡਿਲੀਵਰੀ ਹੋਈ ਹੈ, ਮੇਰੇ ਇੱਥੇ 1 ਮਹੀਨੇ ਦਾ ਜਵਾਕ ਹੈ।
ਹਾਂ, ਜੀ। ਕੀ ਕਾਰਨ ਹੋਇਆ?
ਹਾਂਜੀ?
ਕੀ ਕਾਰਨ ਹੋਇਆ ਜਿਹੜਾ ਪੁਲਿਸ ਆ ਕੇ ਜਿਹੜਾ ਤੁਹਾਡੇ ਤੇ?
ਪੁਲਿਸ ਕਾਰਨ ਇਹੀ ਸੀ, ਕਾਰਨ ਸਾਨੂੰ ਆਪ ਨੂੰ ਨਹੀਂ ਪਤਾ ਸੀ। ਇਹਨਾਂ ਕੋਲ ਇਹੀ ਪੁੱਛਦੇ ਰਹੇ ਕਿ ਹਾਂ ਵੀ ਤੁਸੀਂ ਇਹਨਾਂ ਨੂੰ ਫੜਿਆ ਕਿਉਂ ਆ? ਜੀ ਮੇਰੇ ਘਰ ਵਾਲੇ ਨੂੰ ਫੜਿਆ ਸੀਗਾ, ਇਹਨਾਂ ਕਿ ਕਿਉਂ ਫੜਿਆ ਤੁਸੀਂ, ਇਹਨਾਂ ਦੀ ਗਲਤੀ ਕੀ ਹੈ? ਸਾਨੂੰ ਬਾਰ-ਬਾਰ ਇੱਕੋ ਗੱਲ ਕਹਿੰਦੇ ਸੀ, ਇਹਨਾਂ ਕੋਲ ਅਸੀਂ ਸਮਾਨ ਫੜਿਆ ਸੀ ਕਿ ਕੋਈ ਜਿਹੜਾ ਸਮਾਨ ਫੜਿਆ, ਕੋਈ ਵੀ ਜਿਹੜਾ ਕੁਛ ਵੀ ਫੜਿਆ ਤੁਸੀਂ, ਉਹ ਸਾਨੂੰ ਦਿਖਾ ਦਿਓ। ਕਹਿੰਦੇ ਉਹ ਆ ਜਾਂਦਾ ਹੈ, ਆ ਜਾਂਦਾ, ਮਤਲਬ ਕਿ ਹਾਂ ਵੀ ਉਹਨਾਂ ਨੇ ਬਾਹਰੋਂ ਮੰਗਵਾਉਣਾ ਸੀਗਾ ਕਿਤੇ।
ਕਿੰਨੇ ਜਣੇ ਆਏ ਸੀ ਫੜਨ ਵਾਲੇ?
ਤਿੰਨ ਜਣੇ ਸੀਗੇ ਤੇ ਉਹਨਾਂ ਨੇ ਬਾਅਦ ਚ ਗੱਡੀ ਤੇ ਪੁਲਿਸ ਹੋਰ ਮੰਗਵਾਈ ਸੀਗੀ।
ਵਰਦੀਆਂ ਪਾਈਆਂ ਸੀ?
ਵਰਦੀ ਜਿਹੜੇ ਪਹਿਲਾਂ ਆਏ ਸੀ ਉਹਨਾਂ ਨੇ ਉਹ ਸਿਵਲ ਡਰੈਸ 'ਚ ਸੀਗੇ, ਕੋਈ ਵਰਦੀ ਨਹੀਂ ਪਾਈ ਹੋਈ ਸੀ ਉਹਨਾਂ ਨੇ ਜੀ।
ਤੇ ਜਦੋਂ ਫੜਿਆ ਤੇ ਕੁੱਟਮਾਰ ਵੀ ਕੀਤੀ?
ਜੀ, ਸਾਡੇ ਵੱਲੋਂ ਕੋਈ ਕੁੱਟਮਾਰ ਨਹੀਂ ਹੋਈ।
ਉਹਨਾਂ ਨੇ, ਪੁਲਿਸ ਨੇ ਕੁੱਟਮਾਰ ਕੀਤੀ ਤੁਹਾਡੇ?
ਜੀ, ਮੇਰੇ ਘਰ ਵਾਲੇ ਨੂੰ ਕੁੱਟਿਆ ਉਹਨਾਂ ਨੂੰ, ਉਹਨਾਂ ਦੇ ਦੋਨਾਂ ਕੰਨਾਂ ਤੇ ਮਾਰਿਆ, ਉਹਨਾਂ ਦੇ ਇੱਕ ਕੰਨ ਦਾ ਪਰਦਾ ਖਰਾਬ ਹੋ ਗਿਆ ਜੀ।
ਤੁਹਾਡੇ ਨਾਲ ਵੀ ਕੁੱਟਮਾਰ ਕੀਤੀ?
ਹਾਂਜੀ, ਸਾਨੂੰ ਉੱਥੇ ਜਦੋਂ ਥਾਣੇ ਲੈ ਕੇ ਗਏ, ਸਾਡੇ ਨਾਲ SHO ਸਾਹਿਬ ਨੇ ਖੁਦ ਕੁੱਟਿਆ।
ਕਿੰਨੇ ਜਣੇ ਚੁੱਕ ਕੇ ਲੈ ਗਏ?
ਤਿੰਨ ਜਣੇ ਨੂੰ ਲੈ ਕੇ ਗਏ ਨੇ, ਇੱਕ ਮੇਰੀ ਚਾਚੀ ਸੱਸ ਸੀਗੇ ਤੇ ਇੱਕ ਮੇਰੀ ਦਰਾਣੀ ਸੀਗੀ।
ਤੇ ਕੀ ਵਜ੍ਹਾ ਸੀ ਤੁਹਾਡੀ? ਕੋਈ ਵੀਡੀਓ ਬਣਾਉਣ ਦੀ ਵਜ੍ਹਾ ਸੀ, ਕੀ ਕਾਰਨ?
ਹਾਂਜੀ, ਕਹਿੰਦੇ ਸੀਗੇ ਕਿ ਹਾਂ ਵੀ ਤੁਸੀਂ ਬੰਦਾ ਛੁਡਾਇਆ। ਜੀ, ਬੰਦਾ ਤਾਂ ਹਾਂ ਵੀ ਕੋਈ ਗਲਤੀ ਹੋਵੇ ਤਾਂ ਉਹਦੀ ਸਾਨੂੰ ਜਾਂਦੀ ਹੈ। ਤੇ ਉਹ ਜਦੋਂ ਹਾਂ ਵੀ ਸਾਡਾ ਬੰਦਾ ਇੱਥੇ ਹੀ ਖੜਾ ਸੀਗਾ ਸਾਈਡ ਤੇ, ਤੇ ਉਹ ਸਾਨੂੰ ਘੇਰ ਕੇ ਸਾਨੂੰ ਲੈ ਗਏ ਫਿਰ ਉਸ ਤੋਂ ਬਾਅਦ।
ਕੁੱਟਮਾਰ ਸਾਰਿਆਂ ਨੇ ਕੀਤੀ?
ਹਾਂਜੀ।
ਲੇਡੀ ਨਾਲ ਵੀ ਹੋਈ?
ਲੇਡੀਜ਼ ਨਾਲ ਜੀ, ਇੱਥੇ ਤਾਂ ਕੋਈ ਕੁੱਟਮਾਰ ਨਹੀਂ ਹੋਈ। ਸਾਨੂੰ ਜਦੋਂ ਉੱਥੇ ਥਾਣੇ ਲੈ ਗਏ, ਉੱਥੇ ਜਾ ਕੇ ਸਾਨੂੰ ਕਿ ਹਾਂ ਵੀ SHO ਸਾਹਿਬ ਨੇ ਖੁਦ ਕੁੱਟਿਆ, ਕਿਸੇ ਦੇ ਬੰਦਾ ਭਜਾਤਾ।
ਡੰਡ ਬੈਠਕਾਂ ਕਢਾਈ?
ਹਾਂਜੀ, ਡੰਡ ਬੈਠਕਾਂ ਕਢਾਈਆਂ ਸੀਗੀਆਂ।
ਹਾਂ।
ਮੇਰੇ ਹਜੇ ਮਹੀਨਾ ਹੋਇਆ ਵੱਡਾ ਆਪਰੇਸ਼ਨ ਹੋਏ ਨੂੰ। ਹਾਂ। ਮੇਰੇ 1 ਮਹੀਨੇ ਦੀ ਗੁੜੀਆ ਹੋਈ ਹੈ।
ਹੋਰ ਕੀ ਮੰਗ ਹੈ ਤੁਹਾਡੀ?
ਹਾਂਜੀ?
ਤੁਹਾਡੀ ਕੀ ਮੰਗ?
ਜੀ, ਮੰਗ ਇਹੀ ਹੈ ਕਿ ਸਾਡੇ ਤਾਂ ਹੁਣ ਨਜਾਇਜ਼ ਪਰਚਾ ਪਾਇਆ ਹੋਇਆ ਤੇ ਸਾਡੀ ਤਾਂ ਗਲਤੀ ਕੋਈ ਹੈ ਨਹੀਂ ਸੀਗੀ।
ਸਾਰੇ ਪਰਿਵਾਰ ਤੇ ਕਰ?
ਹਾਂਜੀ, ਸਾਡੇ ਸਾਰੇ ਪਰਿਵਾਰ ਤੇ ਕੀਤਾ, ਸਾਡੇ 15 ਜਣਿਆਂ ਦਾ ਨਾਮ ਲਿਖਿਆ ਹੋਇਆ ਉਹਨਾਂ ਨੇ। ਤੇ 15 ਜਣਿਆਂ ਤੇ ਕਹਿੰਦੇ ਹਾਂ ਵੀ ਪਰਚਾ ਹੈਗਾ।
ਹਾਂ।
ਹੁਣ ਅਸੀਂ ਕਿੱਥੇ ਜਾਈਏ?
ਹੁਣ ਮੁੱਖ ਮੰਤਰੀ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੀ ਇਹੀ ਕਹਿੰਦੇ ਕਿ ਹਾਂ ਵੀ ਪੁਲਿਸ ਵਾਲੇ ਨੇ ਐਵੇਂ, ਇੱਕ ਤਾਂ ਸਾਡੀ ਪਹਿਲੀ ਗੱਲ ਤੇ ਇਹ ਕਿ ਐਸਐਚਓ ਨੂੰ ਸਾਡੇ ਉੱਤੇ ਹੱਥ ਚੱਕਣ ਦਾ ਅਧਿਕਾਰ ਨਹੀਂ ਹੈਗਾ। ਦੂਜੀ ਗੱਲ ਇਹ ਵੀ ਹੈ ਕਿ ਹਾਂ ਵੀ ਜੇ ਕੋਈ ਗਲਤੀ ਹੁੰਦੀ ਹੈ, ਤੁਸੀਂ ਮੌਕੇ ਤੇ ਦੱਸੋ ਉਹਨਾਂ ਨੂੰ, ਠੀਕ ਹੈ। ਤੇ ਹਾਂ ਵੀ ਉਹਨਾਂ ਨੂੰ ਕਹੋ ਕਿ ਹਾਂ, ਉਹਨਾਂ ਨੂੰ ਇਹ ਵੀ ਹੈ ਕਿ ਹਾਂ ਵੀ ਜੇ ਕੋਈ ਗਲਤੀ ਹੋਏ ਤਾਂ ਕਿਸੇ ਨੂੰ ਕੁਝ ਕਹੋ ਤੇ ਜਨਤਾ ਵੈਸੇ ਕੁਝ ਨਾ ਕਵੇ ਜੀ।
ਕੀ ਕਹਿਣਾ ਚਾਹੁੰਦੇ ਹੋ?
ਜੀ, ਇਹੀ ਹੈ ਕਿ ਹਾਂ ਵੀ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਦੀ ਪੁਲਿਸ ਆਪ ਜਿਹੜੀ ਜਨਤਾ ਨਾਲ ਕੁੱਟਮਾਰ ਕਰ ਰਹੀ ਹੈ, ਝੂਠੇ ਪਰਚੇ ਪਾ ਰਹੀ ਹੈ, ਇਹ ਕਿਉਂ? ਹਨਾ ਜੀ।
ਤੇ ਹੁਣ ਇਹ ਕਿਸ ਤਰ੍ਹਾਂ ਤੁਸੀਂ ਇਨਸਾਫ ਲੈਣ ਜਾਓਗੇ?
ਜੀ, ਸਾਡੇ ਤੇ ਪਰਚਾ ਜਿਹੜਾ ਹੋਇਆ, ਉਹਨਾਂ ਨੂੰ ਕਿ ਹਾਂ ਵੀ ਇਹਨਾਂ ਨੂੰ ਕਿ ਹਾਂ ਵੀ ਕੈਂਸਲ ਕਰਨ ਨੂੰ, ਠੀਕ ਹੈ, ਕਿ ਹਾਂ ਵੀ ਜਿਹੜੀ ਸਾਡੀ ਕੁੱਟਮਾਰ ਹੋਈ ਹੈ, ਜੇ ਮੇਰੇ ਘਰ ਵਾਲੇ ਤੇ ਪਰਦਾ ਖਰਾਬ ਹੋ ਗਿਆ ਕੰਨ ਦਾ, ਉਹਦਾ ਇਲਾਜ ਕੌਣ ਕਰਾਊਗਾ ਜੀ?
ਬਹੁਤ ਜ਼ਿਆਦਾ ਕੁੱਟਮਾਰ ਕੀਤੀ ਨੇ?
ਹਾਂਜੀ, ਉਹਨਾਂ ਦੇ ਦੋਨੋਂ ਸਾਈਡ ਤੇ ਕੰਨ ਤੇ ਮਾਰੇ ਆ ਜੀ, ਤੇ ਉਹਨਾਂ ਦੇ ਇੱਕ ਸਾਈਡ।
ਨਿਕਲਿਆ ਕੁਛ ਵੀ ਨਹੀਂ?
ਹਾਂਜੀ।
ਨਿਕਲਿਆ ਕੁਛ ਵੀ ਨਹੀਂ?
ਨਹੀਂ ਜੀ, ਕੁਛ ਵੀ ਨਹੀਂ ਸੀਗਾ ਉਹਨਾਂ ਕੋਲ। ਠੀਕ ਹੈ, ਉਹਨਾਂ ਦਾ ਕੰਨ ਦਾ ਪਰਦਾ ਖਰਾਬ ਹੋ ਗਿਆ, ਹੁਣ ਉਹਨਾਂ ਦਾ ਇਲਾਜ ਸਾਨੂੰ ਅਲੱਗ ਤੋਂ ਕਰਵਾਉਣਾ ਪੈਣਾ।
ਹੁਣ ਮੰਗ ਹੈਗੀ ਵੀ ਇਹਦਾ ਇਨਸਾਫ ਮਿਲੇ ਤਾਂ?
ਹਾਂਜੀ ਸਰ ਜੀ, ਇਨਸਾਫ ਤਾਂ ਮਿਲਣਾ ਚਾਹੀਦਾ ਸਾਨੂੰ।
ਇੱਕ ਮੋਹਨ ਕੇ ਦਾ ਮਾਮਲਾ ਆਇਆ ਸੀ ਜਿਹੜਾ ਸਰ ਪੁਲਿਸ ਪਾਰਟੀ ਤੇ ਹਮਲਾ ਹੋਇਆ, ਕੀ ਮਾਮਲਾ ਹੈ?
ਇਹ ਜੀ ਮੋਹਨ ਕੇ ਉਤਾੜ ਦੇ ਵਿੱਚ ਵਿਸ਼ਵਜੀਤ ਉਰਫ ਵਿੱਕੀ ਨਾਂ ਦਾ ਮੁੰਡਾ ਸੀਗਾ, ਜਿਸ ਤੇ ਪੁਲਿਸ ਨੂੰ ਸ਼ੱਕ ਸੀਗਾ ਵੀ ਉਹਦੇ ਕੋਲ ਕੁਝ ਨਾ ਕੁਝ ਨਸ਼ੀਲਾ ਪਦਾਰਥ ਜਾਪਦਾ, ਜਿਸ ਨੂੰ ਉਦੋਂ ਟੀਮ ਨੇ ਸਾਡੀ ਜਾ ਕੇ ਅਰੈਸਟ ਕਰ ਲਿਆ ਸੀ, ਫੜ ਲਿਆ ਸੀਗਾ। ਪਰ ਉਸ ਤੋਂ ਬਾਅਦ ਜਿਹੜੇ ਉਹਦੇ ਪਰਿਵਾਰਕ ਮੈਂਬਰ ਸੀਗੇ, ਜਿਹੜੀ ਉਹਦੀ ਘਰਵਾਲੀ ਸੀ ਤੇ ਉਹਦੇ ਨਾਲ ਹੋਰ ਦੋ ਤਿੰਨ ਲੇਡੀ ਸੀਗੀਆਂ ਤੇ ਉਹਦੇ ਜਿਹੜੇ ਚਾਚੇ ਤਾਏ ਦੇ ਮੁੰਡੇ ਸੀਗੇ, ਉਹ ਆ ਕੇ ਪੁਲਿਸ ਪਾਰਟੀ ਦੇ ਗਲ ਪੈ ਗਏ ਤੇ ਉਹਨਾਂ ਨੇ ਉੱਥੋਂ ਉਹਨੂੰ ਮੁੰਡੇ ਨੂੰ ਛੁਡਾ ਕੇ ਤੇ ਉੱਥੋਂ ਭਜਾ ਦਿੱਤਾ, ਜਿਸ ਤੇ ਅਸੀਂ 162 ਨੰਬਰ FIR ਹੈ ਜਿਹੜੀ ਅਸੀਂ ਦਰਜ ਰਜਿਸਟਰ ਕੀਤੀ ਹੈ, ਜੋ ਕਿ ਧਾਰਾ 132, 221, 262, 304 2, 351 2, 190, 91 ਦੇ ਵਿੱਚ BNS ਦੇ ਵਿੱਚ ਇਹ ਸ਼ਾਮਲ ਹੈ।
ਪੁਲਿਸ ਪਾਰਟੀ ਤੇ ਵੀ ਆਰੋਪ ਲਗਾ ਰਹੇ ਨੇ ਕੁੱਟਮਾਰ ਦਾ, ਕੀ ਮਾਮਲਾ?
ਪੁਲਿਸ ਪਾਰਟੀ ਨਾਲ ਤਾਂ, ਪੁਲਿਸ ਪਾਰਟੀ ਦੀ ਤਾਂ ਗੱਲ ਪਈ ਸੀ, ਇਹ ਕੁੱਟਮਾਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਮਾਮਲਾ ਦਰਜ ਕਰ ਲਿਆ?
ਮਾਮਲਾ ਦਰਜ ਕਰ ਲਿਆ ਜੀ।